600 ਲੋਕਾਂ ਤੋਂ ਜ਼ਿਆਦਾ ਦੀ ਮੌਤ ਹੋ ਗਈ ਸੀ BC ਦੇ ਵਿੱਚ ਹੀਟ ਡੋਮ ਕਰਕੇ। ਚੱਕਰ ਆ ਰਹੇ ਆ, ਡਿਜ਼ੀਨੈਸ ਹੁੰਦਾ, ਤੇ ਫਿਰ ਆਪਾਂ ਓਰਲ ਰੀਹਾਈਡਰੇਸ਼ਨ ਵੀ ਲੈ ਸਕਦੇ ਹਾਂ। ਹੁਣ ਬੱਚਾ ਜਿਹੜਾ ਹੈਗਾ, ਉਹਦਾ ਸੁਭਾਅ ਚਿੜਚਿੜਾ ਹੋ ਸਕਦਾ, ਉਹਦੀ ਨੀਂਦ ਖਰਾਬ ਹੋ ਸਕਦੀ ਹੈ, ਚਮੜਾ ਉਹਦਾ ਲਾਲ ਸੁਰਖ ਹੋ ਸਕਦਾ, ਪਸੀਨਾ ਆ ਸਕਦਾ। ਇਹ ਸਾਰੇ ਡੀਹਾਈਡਰੇਸ਼ਨ ਦੇ ਲੱਛਣ ਹੀ ਹੁੰਦੇ ਆ। ਦੇਖੋ, ਪਹਿਲਾਂ ਤਾਂ ਚੰਗੀ ਗੱਲ ਹੈ, ਅਸੀਂ ਸੂਰਜ ਦਾ ਇੰਤਜ਼ਾਰ ਕਰਦੇ ਹਾਂ ਤੇ ਰੱਬ ਨੇ ਬਖਸ਼ਿਸ਼ਾਂ ਕੀਤੀਆਂ ਵੀ BC ਦੇ ਵਿੱਚ ਵੀ ਸੂਰਜ ਦੀ ਜਿਹੜੀ ਟਿੱਕੀ ਹੈ ਚਮਕ ਰਹੀ ਆ। ਲੇਕਿਨ ਸੂਰਜ ਦੇ ਨਾਲ ਨਿੱਕੇ ਜਿਹੜੇ ਨਿਆਣੇ ਆ 5 ਸਾਲ ਤੋਂ ਥੱਲੇ, ਜਿਹੜੇ ਬਜ਼ੁਰਗ ਆ 65 ਸਾਲ ਤੋਂ ਉੱਤੇ, ਉਹਨਾਂ ਦੇ ਉੱਤੇ ਜ਼ਿਆਦਾ ਅਸਰ ਪੈਂਦਾ। ਸੋ ਪਹਿਲੀ ਗੱਲ ਤਾਂ ਹੈਗੀ ਸ਼ਿਖਰ ਦੁਪਹਿਰ ਜਿਵੇਂ 11 ਵਜੇ ਤੋਂ ਲੈ ਕੇ 2-3 ਵਜੇ ਤੱਕ ਆਪਾਂ ਬਾਹਰ ਨਾ ਨਿਕਲੀਏ, ਉਸ ਤੋਂ ਪਹਿਲਾਂ ਜਾਂ ਬਾਹਰ ਬਾਅਦ 'ਚੋਂ ਜਾ ਸਕਦੇ। ਡੀਹਾਈਡਰੇਸ਼ਨ ਜਿਹੜਾ ਹੈਗਾ ਵੀ ਸਰੀਰ ਤੋਂ ਪਾਣੀ ਘੱਟ ਜਾਣਾ, ਇਹ ਬਹੁਤ ਵੱਡੀ ਸਮੱਸਿਆ ਹੈਗੀ ਹੈ। ਸੋ ਇਹਦੇ ਵਿੱਚ ਡੀਹਾਈਡਰੇਸ਼ਨ ਆ, ਹੀਟ ਐਗਜ਼ੌਸ਼ਨ ਆ, ਮਸਲ ਕ੍ਰੈਂਪਸ ਹੁੰਦੇ, ਹੀਟ ਸਟ੍ਰੋਕ ਵੀ ਹੋ ਸਕਦਾ। ਤੁਹਾਨੂੰ ਪਤਾ ਹੈ 2019 'ਚ 600 ਲੋਕਾਂ ਤੋਂ ਜ਼ਿਆਦਾ ਦੀ ਮੌਤ ਹੋ ਗਈ ਸੀ BC ਦੇ ਵਿੱਚ ਹੀਟ ਡੋਮ ਕਰਕੇ। ਹੀਟ ਡੋਮ ਇਹ ਚੀਜ਼ ਹੁੰਦੀ ਹੈ ਜਿਹੜੀ ਇਸ ਵੇਲੇ ਫਿਲਹਾਲ ਤਾਂ ਨਹੀਂ ਹੈਗੀ, ਵੀ ਜਿੱਦਾਂ ਸਮਝੋ ਅਸੀਂ ਕੋਈ ਚੀਜ਼ ਬਣਾ ਰਹੇ ਹਾਂ ਨਾ, ਜਿੱਦਾਂ ਬਤਾਊਂ ਬਣਾ ਰਹੇ ਹਾਂ, ਗੋਭੀ ਬਣਾ ਰਹੇ ਹਾਂ, ਭਿੰਡੀਆਂ ਬਣਾ ਰਹੇ ਹਾਂ, ਅਤੇ ਉਹ ਜਿਹੜੀ ਪਤੀਲਾ ਉਹਦੇ ਉੱਤੇ ਆਪਾਂ ਢੱਕਣ ਰੱਖਦੇ ਤਾਂ ਉਹਦੇ ਅੰਦਰ ਹੀਟ ਵੱਧਦੀ ਜਾਏਗੀ, ਉਹਨੂੰ ਕਹਿੰਦੇ ਹੀਟ ਡੋਮ। ਲੇਕਿਨ ਫਿਲਹਾਲ ਤਾਂ ਖਾਲੀ ਸੂਰਜ ਦੀ ਜਿਹੜੀ ਡਾਇਰੈਕਟ ਅਸਰ ਦਾ ਹੈਗਾ ਜਿਹੜਾ ਸਾਡੇ ਉੱਤੇ ਬਾਡੀ ਉੱਤੇ ਪੈ ਰਿਹਾ। ਸੋ ਪਾਣੀ ਜ਼ਰੂਰ ਰੱਖੋ, ਕਿਉਂਕਿ ਇਹ ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸੋਇ। ਸੋ ਅਗਰ ਸਾਨੂੰ ਸਮਝੋ ਮਸਲ ਕ੍ਰੈਂਪਸ ਵਗੈਰਾ ਹੁੰਦੀਆਂ, ਤੁਹਾਨੂੰ ਲੱਗਦਾ ਵੀ ਚੱਕਰ ਆ ਰਹੇ ਆ, ਡਿਜ਼ੀਨੈਸ ਹੁੰਦਾ, ਤੇ ਫਿਰ ਆਪਾਂ ਓਰਲ ਰੀਹਾਈਡਰੇਸ਼ਨ ਵੀ ਲੈ ਸਕਦੇ ਹਾਂ। ਲੇਕਿਨ ਬਜਾਏ ਕਿ ਆਪਾਂ ਸਟੋਰ ਤੋਂ ਬਾਏ ਕਰਨ ਨੂੰ, ਮੈਂ ਤੁਹਾਨੂੰ ਦੱਸ ਦਿੰਦਾ, 1 ਲੀਟਰ ਪਾਣੀ 'ਚ 6 ਚਮਚ ਚੀਨੀ ਅਤੇ 1 ਚਮਚ ਲੂਣ ਅਤੇ ਥੋੜ੍ਹਾ ਜਿਹਾ ਨਿੰਬੂ ਨਿਚੋੜ ਲਓ, ਸਕੰਜਵੀ ਬਣਾ ਲਓ। ਸੋ ਮਸਲਸ ਨੂੰ ਵੀ ਪੋਟਾਸ਼ੀਅਮ ਵਗੈਰਾ ਮਿਲ ਜੂਗਾ, ਸ਼ੂਗਰ ਮਿਲ ਜੂਗੀ, ਉਹ ਵੀ ਰੀਹਾਈਡਰੇਟ ਹੋ ਜਾਣਗੇ। ਕਈ ਬੱਚੇ ਜਿਹੜਾ ਪਾਣੀ ਨਹੀਂ ਪੀਂਦੇ, ਸੋ ਉਹਦੇ ਵਿੱਚ ਆਪਾਂ ਖਰਬੂਜਾ ਦੇ ਸਕਦੇ ਹਾਂ, ਵਾਟਰਮੈਲਨ, ਸਟ੍ਰਾਬੇਰੀ, ਬਲੂਬੇਰੀ, ਕਿਉਂਕਿ ਉਹਦੇ 'ਚ ਵੱਡੀ ਮਾਤਰਾ 'ਚ ਪਾਣੀ ਆ। ਸੋ ਪਾਣੀ ਵਾਲੇ ਵੈਜੀਟੇਬਲਸ ਜਾਂ ਫਰੂਟ ਵੀ ਆਪਾਂ ਇਸਤੇਮਾਲ ਕਰ ਸਕਦੇ ਹਾਂ। ਹੁਣ ਬੱਚਾ ਜਿਹੜਾ ਹੈਗਾ, ਉਹਦਾ ਸੁਭਾਅ ਚਿੜਚਿੜਾ ਹੋ ਸਕਦਾ, ਉਹਦੀ ਨੀਂਦ ਖਰਾਬ ਹੋ ਸਕਦੀ ਹੈ, ਚਮੜਾ ਉਹਦਾ ਲਾਲ ਸੁਰਖ ਹੋ ਸਕਦਾ, ਪਸੀਨਾ ਆ ਸਕਦਾ, ਉਹ ਜਿੱਦਪਣਾ ਕਰ ਸਕਦੇ, ਸਾਰੇ ਡੀਹਾਈਡਰੇਸ਼ਨ ਦੇ ਲੱਛਣ ਹੀ ਹੁੰਦੇ ਆ। ਅਤੇ ਜਿਹੜੇ ਐਡਲਟ ਹੈਗੇ ਉਹ ਦੇਖ ਸਕਦੇ ਆਪਣਾ ਪਿਸ਼ਾਬ ਜਿਹੜਾ ਹੈਗਾ ਪੀਲੇ ਰੰਗ ਦਾ ਹੋਈ ਜਾਂਦਾ, ਗੂੜ੍ਹੇ ਪੀਲੇ ਰੰਗ ਦਾ ਹੋਈ ਜਾਂਦਾ, ਘਟੀ ਜਾਂਦਾ ਹੈ ਨਾ, ਉਹ ਵੀ ਡੀਹਾਈਡਰੇਸ਼ਨ ਦਾ ਇੱਕ ਲੱਛਣ ਹੈ। ਤਾਂ ਤੁਸੀਂ ਘਰੇ ਹੀ ਚੈੱਕ ਕਰ ਸਕਦੇ ਆਪ ਨੂੰ। ਸੋ ਮੇਨ ਤਾਂ ਕਿਉਂਕਿ ਸਰੀਰ ਸਾਡਾ 72% ਹੀ ਪਾਣੀ ਆ। ਦੂਜਾ ਜਿਹੜੀ ਸੂਰਜ ਦੀ ਕਿਰਨਾਂ ਹੈਗੀਆਂ, ਉਹਦੇ ਨਾਲ ਜਿਹੜਾ ਅਲਟਰਾਵਾਇਲਟ ਏ ਔਰ ਬੀ ਆ, ਸਾਡੇ ਚਮੜੇ ਦੇ ਥਰੂ ਜਾ ਕੇ ਸਾਡੇ ਚਮੜੇ ਦੇ ਵਿੱਚ ਅਸਰ ਕਰ ਸਕਦਾ, ਜਿਹੜਾ ਝੁਰੜੀਆਂ ਹੋ ਸਕਦੀਆਂ, ਔਰ ਰੇਅਰਲੀ ਸਾਨੂੰ ਘੱਟ ਹੈ, ਗੋਰਿਆਂ ਨੂੰ ਜ਼ਿਆਦਾ, ਵੀ ਮੈਲਨੋਮਾ ਜਿਹੜਾ ਸਕਿਨ ਕੈਂਸਰ। ਇਸ ਲਈ SPF ਵਾਲੀ ਕਰੀਮ ਜਿਹੜੀ ਹੈਗੀ, ਆਪਾਂ ਬਾਡੀ ਦੇ ਜਿਹੜੇ ਪਾਰਟਸ ਐਕਸਪੋਜ਼ਡ ਆ, ਔਰ ਖਾਸ ਕਰਕੇ ਨੱਕ, ਕੰਨ, ਗੋਡਿਆਂ ਦੇ ਪਿੱਛੇ, ਉੱਥੇ ਹੱਥ ਨਹੀਂ ਅੱਪੜਦੇ ਸਾਡੇ ਕਈ ਵਾਰ, ਉੱਥੇ ਜ਼ਰੂਰ ਲਾਈਏ ਔਰ ਲੱਪ ਭਰ ਕੇ ਲਾਈਏ। SPF 30 ਜਾਂ ਵਧੇਰੇ ਦੀ ਕਰੀਮ ਲਾਉਣੀ ਆ ਆਪਾਂ।
ਜ਼ਿਆਦਾ ਤੁਸੀਂ ਵਧੇਰੇ ਲਓਗੇ ਤਾਂ ਪੈਸੇ ਜ਼ਿਆਦਾ ਲੱਗਣਗੇ, ਲੇਕਿਨ ਮੈਂ ਤੁਹਾਨੂੰ ਦੱਸਦਾ 30 ਨੇ ਵੀ ਕਿੰਨਾ ਬੈਨੀਫਿਟ ਕਰਨਾ। ਸਮਝੋ 15 ਮਿੰਟ 'ਚ ਵਾਰਨਿੰਗ ਹੈਗੀ ਵੀ ਤੁਸੀਂ ਬਾਹਰ ਜਾਓਗੇ ਤਾਂ ਤੁਹਾਡੇ ਚਮੜੇ ਨੂੰ ਡੈਮੇਜ ਹੋਣਾ। ਅਗਰ 30 ਦੀ ਕਰੀਮ ਲੈ ਲਓ, ਉਹਨੂੰ 15 ਦੇ ਨਾਲ ਮਲਟੀਪਲਾਈ ਕਰੋ, ਬਣਦਾ 750, ਠੀਕ ਹੈ? ਸੋ ਬਣਦਾ, ਸੌਰੀ, 900। ਸੋ ਕਰੀਬਨ 6-8 ਘੰਟੇ ਤੁਸੀਂ ਪ੍ਰੋਟੈਕਟਡ ਰਹੋਗੇ। ਸੋ 6-8 ਘੰਟੇ ਤੋਂ ਜ਼ਿਆਦਾ ਤਾਂ ਆਪਾਂ ਬਾਹਰ ਰਹਿੰਦੇ ਨਹੀਂ। ਅਗਰ ਸਮਝੋ ਅਸੀਂ ਬਾਹਰ ਗਏ ਵੀ ਤੇ ਕੋਸ਼ਿਸ਼ ਕਰੋ ਵੀ ਧੁੱਪ ਜ਼ਿਆਦਾ ਲੱਗ ਰਹੀ ਹੈ ਤੇ ਛਾਵੇਂ ਬਹਿ ਜਾਓ, ਛੱਤੜੀ ਨਾਲ ਲੈ ਜਾਓ, ਦਸਤਾਰ ਬੰਨ੍ਹ ਲਓ, ਕੈਪ ਪਾ ਲਓ। ਜਿਹੜੇ ਏਅਰ ਕੰਡੀਸ਼ਨਰ ਹੈਗੇ ਆ, ਇਹ ਜਾਨ ਬਚਾਉਂਦੇ ਆ। ਇੱਕੋ ਇੱਕ ਰਿਸਰਚ ਹੈ ਜਿਹੜਾ ਸ਼ੋਅ ਕਰਦਾ ਵੀ ਜਦੋਂ ਹੀਟ ਦੀ ਟਰਬਲ ਆ ਰਹੀ ਹੈ ਜਾਂ ਹੀਟ ਡੋਮ ਦੀ ਜਿਹੜੀ ਵਾਰਨਿੰਗ ਆ ਰਹੀ ਹੈ, ਏਅਰ ਕੰਡੀਸ਼ਨਰ ਲੱਭੋ। ਹੁਣ ਘਰਾਂ ਦੇ ਵਿੱਚ ਕਈਆਂ ਨੇ ਏਅਰ ਕੰਡੀਸ਼ਨਰ ਲਾਏ ਹੋਏ ਆ, ਲੇਕਿਨ ਮਾਲਸ ਦੇ ਵਿੱਚ ਹੈਗੇ, ਗੁਰਦੁਆਰਾ ਸਾਹਿਬ ਹੈਗੇ, ਮੰਦਿਰ ਮਸਜਿਦ ਸਾਹਿਬ 'ਚ ਹੈਗੇ ਆ, ਲਾਇਬ੍ਰੇਰੀਜ਼ 'ਚ ਹੈਗੇ ਆ, ਹੋਰ ਕਈ ਦੁਕਾਨਾਂ 'ਚ ਹੈਗੇ ਆ, ਔਰ ਜਿਹੜੇ ਕੂਲਿੰਗ ਸੈਂਟਰ ਆ ਹਰ ਸਿਟੀ ਨੇ ਬਣਾਏ ਆ। ਸੋ ਤੁਸੀਂ ਉਹ ਗੂਗਲ 'ਚ ਵੀ ਦੇਖ ਸਕਦੇ, ਪੰਜਾਬੀ 'ਚ ਵੀ ਉਹ ਇਨਫੋਰਮੇਸ਼ਨ ਅਵੇਲੇਬਲ ਆ। ਤੁਹਾਡੇ ਆਂਢ ਗੁਆਂਢ 'ਚ ਨਾ ਤੁਸੀਂ ਜ਼ਰੂਰ ਜਾ ਕੇ ਹਾਲ ਚਾਲ ਪੁੱਛੋ, ਖਾਸ ਕਰਕੇ ਜਿਹੜੇ ਬਜ਼ੁਰਗ ਆ। ਠੀਕ ਹੈ, ਫੋਨ ਵੀ ਇੱਕ ਚੀਜ਼ ਹੈਗੀ, ਲੇਕਿਨ ਜਾ ਕੇ ਮੈਨੂਅਲੀ ਦੇਖੋ, ਭਾਈ ਸੁਣਾ ਕੀ ਹਾਲ ਚਾਲ ਹੈਗਾ, ਪਾਣੀ ਧਾਣੀ ਲੈ ਕੇ ਜਾਓਗੇ, ਗੱਲਾਂ ਬਾਤਾਂ ਕਰੋ, ਉਹਨਾਂ ਦਾ ਹਾਲ ਚਾਲ ਪੁੱਛੋ, ਇੱਕ ਅੱਛੇ ਨੇਬਰ ਦੀ ਨਿਸ਼ਾਨੀ ਆ। ਦੂਜਾ, ਹੁਣ ਬਾਰਬੀਕਿਊ ਸੀਜ਼ਨ ਸ਼ੁਰੂ ਹੈਗਾ, ਤਾਂ ਅਸੀਂ ਫੂਡ ਲੈ ਕੇ ਜਾਂਦੇ ਹਾਂ। ਪਿਛਲੇ ਵੀਕਐਂਡ ਮੈਂ ਕਲਟਸ ਲੇਕ ਗਿਆ ਸੀ। ਅਸੀਂ ਤਾਂ ਚਲੋ ਘਰੋਂ ਫੂਡ ਲੈ ਗਏ ਸੀ, ਲੇਕਿਨ ਅਸੀਂ ਦੇਖ ਰਹੇ ਸੀ ਬਹੁਤ ਸਾਰੇ ਬਾਰਬੀਕਿਊ ਕਰ ਰਹੇ ਸੀ, ਹੈ ਨਾ? ਤੋ ਜਿਹੜੀ ਫੂਡ ਜਿਹੜੀ ਸੇਫਟੀ ਉਹ ਵੀ ਇੰਪੋਰਟੈਂਟ ਹੈਗੀ, ਔਰ ਖਾਸ ਕਰਕੇ ਅਗਰ ਤੁਸੀਂ ਨਾਨ ਵੈਜ ਕੁੱਕ ਕਰ ਰਹੇ ਹੋ ਔਰ ਫੂਡ ਤੁਸੀਂ ਠੀਕ ਤਰ੍ਹਾਂ ਨਹੀਂ ਉਹਨੂੰ ਕੁੱਕ ਕੀਤਾ ਜਾਂ ਸਟੋਰ ਕੀਤਾ, ਤੇ ਤੁਹਾਨੂੰ ਸਾਲਮੋਨੈਲਾ ਦੇ ਇਨਫੈਕਸ਼ਨ ਹੋਣ ਦੀ ਸੰਭਾਵਨਾ ਹੈਗੀ ਆ, ਔਰ ਫੂਡ ਸੇਫਟੀ ਵੱਲ ਦਾ ਹੀ ਹੈ। ਦੂਜਾ ਹੈਗਾ ਵੀ ਬੱਚੇ ਕਈ ਵਾਰ ਨਾ ਜਿਹੜੇ ਅਣਭੋਲੇ ਹੁੰਦੇ ਆ, ਉਹ ਝੀਲ ਦੇ ਵਿੱਚ, ਪਾਣੀ ਦੇ ਵਿੱਚ ਛਲਾਂਗ ਮਾਰ ਲੈਂਦੇ ਆ ਵੀ ਆਪਾਂ ਸਵਿਮਿੰਗ ਕਰਾਂਗੇ। ਹੁਣ ਇਹ ਜਿਹੜੇ ਹੈਗੇ ਆ, ਮੰਨਦੇ ਆ ਵੀ ਇੰਡੀਆ ਤੋਂ ਬਹੁਤ ਸਾਰੇ ਸਟੂਡੈਂਟ ਆਏ, ਜੀ ਸਦਕੇ ਆਓ, ਲੇਕਿਨ ਕਈ ਫੁੱਲੀ ਟ੍ਰੇਨ ਨਹੀਂ ਹੁੰਦੇ। ਸੋ ਸਾਨੂੰ ਉਹਦੀ ਵੀ ਗਾਈਡੈਂਸ ਰੱਖਣੀ ਚਾਹੀਦੀ ਹੈ ਵੀ ਆਪਾਂ ਆਪਣੇ ਬਾਡੀ ਨੂੰ ਹਾਰਮ ਨਾ ਕਰੀਏ, ਲਾਈਫ ਜੈਕਟ ਪਾ ਲਈਏ ਜਾਂ ਫਿਰ ਨਾ ਹੀ ਛਲਾਂਗ ਮਾਰੀਏ, ਜਾਂ ਕੰਟਰੋਲਡ ਏਰੀਆ 'ਚ, ਜਿੱਦਾਂ ਹੁਣ ਪੂਲ ਹੈਗਾ ਤੇ ਉੱਥੇ ਗਾਰਡ ਵੀ ਹੈਗਾ, ਤੁਹਾਨੂੰ ਹੈਲਪ ਕਰ ਸਕਦਾ ਅਗਰ ਬਾਈ ਚਾਂਸ ਤੁਹਾਨੂੰ ਗੋਤੇ ਲੱਗ ਰਹੇ ਹੋ। ਚੌਥੀ ਗੱਲ ਹੈਗੀ ਆ ਵੀ ਆਪਾਂ ਕੱਪੜੇ ਜਿਹੜੇ ਪਾਈਏ ਉਹ ਚਿੱਟੇ ਰੰਗ ਦੇ ਪਾਈਏ ਤਾਂ ਕਿ ਉਹ ਸੂਰਜ ਦੀ ਕਿਰਨਾਂ ਨੂੰ ਰਿਫਲੈਕਟ ਕਰ ਸਕੇ, ਗੂੜ੍ਹੇ ਰੰਗ ਦੇ ਨਾ ਪਾਓ। ਅਗਰ ਸਮਝੋ ਤੁਹਾਨੂੰ ਕੋਈ ਵੀ ਇਹੋ ਜਿਹੇ ਲੱਛਣ ਹੈਗੇ ਆ, ਤੁਸੀਂ 811 'ਚ ਕਾਲ ਕਰ ਸਕਦੇ, ਆਪਣੇ ਫੈਮਿਲੀ ਡਾਕਟਰ ਨਾਲ ਗੱਲ ਕਰ ਸਕਦੇ। ਲੇਕਿਨ ਪਾਣੀ ਜਿਹੜਾ ਹੈਗਾ ਮੇਨ ਸਰੋਤ ਤੁਹਾਡਾ ਉਹੀ ਹੈ। ਔਰ ਚਮੜੇ ਦੀ ਮੈਂ ਜਿੱਦਾਂ ਕਿ ਅਸੀਂ ਵੀ SPF 30 ਜਾਂ ਵਧੇਰੀ ਕਰੀਮ ਆ, ਇਹ ਜ਼ਰੂਰੀ ਹੈਗੀ ਆ। ਹੁਣ ਹੀਟ ਸਟ੍ਰੋਕ ਇਹੋ ਜਿਹੀ ਕੰਡੀਸ਼ਨ ਹੁੰਦੀ ਆ ਵੀ ਹੁਣ ਤੁਹਾਡੀ ਬਾਡੀ, ਅੱਛਾ, ਜਦੋਂ ਸਮਝੋ ਅਸੀਂ ਐਕਸਰਸਾਈਜ਼ ਕਰਦੇ ਹਾਂ, ਸਾਨੂੰ ਪਸੀਨਾ ਕਿਉਂ ਆਉਂਦਾ? ਕਿਉਂਕਿ ਸਾਡੀ ਬਾਡੀ 'ਚ ਜਿਹੜਾ ਕੋਰ ਟੈਂਪਰੇਚਰ ਵੱਧ ਰਿਹਾ, ਫਿਰ ਚਮੜੇ 'ਤੇ ਸਰਕੂਲੇਸ਼ਨ ਲੈ ਕੇ ਜਾ ਕੇ ਪਸੀਨੇ ਦੇ ਰਾਹੀਂ ਬਾਡੀ ਨੂੰ ਕੂਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਹੀਟ ਸਟ੍ਰੋਕ 'ਚ ਨਾ ਤੁਹਾਡਾ ਜਿਹੜਾ ਬ੍ਰੇਨ ਆ, ਉਹਦੀ ਡਿਸਫੰਕਸ਼ਨਿੰਗ ਹੋ ਗਈ ਵੀ ਕੋਰ ਟੈਂਪਰੇਚਰ ਵਧੀ ਜਾਂਦਾ, ਹੁਣ ਉਹਨੂੰ ਕੂਲਿੰਗ ਦੀ ਜਿਹੜੀ ਹੈਗੀ ਆ ਚੇਤਾ ਭੁੱਲ ਗਿਆ ਤੇ ਟੈਂਪਰੇਚਰ ਵਧੀ ਜਾਣਾ। ਇਸ ਲਈ ਚਮੜਾ ਤੁਹਾਡਾ ਲਾਲ ਸੁਰਖਰੂ ਹੋ ਜਾਊਗਾ, ਤੁਹਾਨੂੰ ਸਵੈਟਿੰਗ ਨਹੀਂ ਹੋਏਗੀ, ਦਿਲ ਦੀ ਧੜਕਣ ਬਹੁਤ ਵਧੂਗੀ, ਤੁਹਾਨੂੰ ਚੱਕਰ ਆਉਣ ਨੂੰ ਆਉਣਗੇ, ਉਲਟੀਆਂ ਆਉਣ ਨੂੰ ਹੋਏਗੀ, ਬੇਹੋਸ਼ ਵੀ ਹੋ ਸਕਦੇ, ਡਿੱਗ ਵੀ ਸਕਦੇ, ਮਿਰਗੀ ਵੀ ਹੋ ਸਕਦੀ। ਇਹ ਹੈਗੀ ਮੈਡੀਕਲ ਐਮਰਜੈਂਸੀ। ਇਹਦੇ ਵਿੱਚ ਫਿਰ ਉਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਪੈਂਦਾ, ਕਈ ਵਾਰ ਉਹਨਾਂ ਨੂੰ ਡਰਿਪ ਲਾਉਣੀ ਪੈਂਦੀ ਆ, ਕੂਲਿੰਗ ਬਲੈਂਕਟਸ ਥੱਲੇ ਰੱਖਣਾ ਪੈਂਦਾ। ਹੁਣ ਕਲਟਸ ਲੇਕ ਮੈਂ ਗਿਆ ਸੀ ਤੇ ਉੱਥੇ ਪੂਲ 'ਚ ਬੈਠੇ ਸੀ ਆਪਣੇ ਆਪ ਨੂੰ ਕੂਲ ਕਰਨ ਵਾਸਤੇ, ਕਿਉਂਕਿ 32 ਡਿਗਰੀ ਸੀ ਉੱਤੇ, ਹੈ ਨਾ। ਸੋ ਤੁਸੀਂ ਪਾਣੀ ਦੀ ਸਪਰੇਅ ਕਰ ਸਕਦੇ ਆ, ਵਾਟਰ ਪਾਰਕਸ ਇਸ ਲਈ ਖੁੱਲ੍ਹੇ ਹੋਏ ਬੱਚਿਆਂ ਵਾਸਤੇ, ਹੈ ਨਾ। ਸੋ ਪਾਣੀ ਦੇ ਨਾਲ ਸੰਪਰਕ ਸਾਡਾ ਜ਼ਿਆਦਾ ਰਹਿਣਾ ਚਾਹੀਦਾ। ਔਰ ਅਸੀਂ ਜਿਹੜੀ ਹੀਟ ਡੋਮ ਦੀ ਜਿਹੜੀ ਤਰਾਸਦੀ ਅੱਜ ਤੋਂ 5 ਸਾਲ ਪਹਿਲਾਂ ਦੇਖੀ ਸੀ, ਸ਼ਾਇਦ ਅਸੀਂ ਨਾ ਦੇਖੀਏ। ਪਬਲਿਕ ਕਾਫੀ ਸੁਚੇਤ ਔਰ ਅਵੇਅਰ ਹੋ ਚੁੱਕੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।